ਬਾਕੀ ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਸਾਰਿਆਂ ਨੂੰ ਤੁਸੀਂ ਘੈਂਟ ਹੋਵੋਗੇ ਫਰੈਂਡਸ। ਤੇ ਆਪਾਂ ਨਹਾ ਲਏ ਸੀਗੇ, ਸ਼ਾਵਰ ਲੈ ਲਿਆ ਸੀਗਾ ਤੇ ਗਰਮੀ ਬਹੁਤ ਜ਼ਿਆਦਾ ਆ ਰਹੀ ਹੈ ਹਨਾ। ਤੇ ਦੁਪਹਿਰ ਦੇ ਵੱਜ ਗਏ 2 ਤੇ ਹੁਣ ਸਾਨੂੰ ਲੱਗੀ ਵੀ ਬਹੁਤ ਜ਼ਿਆਦਾ ਭੁੱਖ, ਕਿਉਂਕਿ ਪਹਿਲਾਂ ਅਸੀਂ ਸਾਰੀ ਘਰ ਦੀ ਸਫਾਈ ਕੀਤੀ ਹੈ ਹਨਾ, ਤੇ ਅਲਮੀਰਾ 'ਚ ਕੱਪੜੇ ਵਗੈਰਾ ਸਾਰੇ ਸੈੱਟ ਕੀਤੇ ਆ, ਤਾਂ ਕਰਕੇ ਸਾਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਤੇ ਬਾਕੀ ਹੁਣ ਸਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ, ਨਹਾ ਲਿਆ, ਹੁਣ ਆਪਾਂ ਰੈਡੀ ਹੋ ਕੇ ਚੱਲਦੇ ਆਂ। ਮੀਤ ਕਹਿੰਦਾ ਵੀ ਚੱਲਦੇ ਆਂ ਪੂਜਾ ਬੇਕਰੀ ਤੇ ਪੈਟੀ ਖਾਣ ਚੱਲਦੇ ਆ ਹਨਾ। ਤੇ ਸੋ ਆਪਾਂ ਵਾਲ ਗਿੱਲੇ ਆ, ਸੋ ਇੱਦਾਂ ਹੀ ਆਪਾਂ ਰੈਡੀ ਹੋ ਕੇ ਚੱਲਦੇ ਆ ਬਾਹਰ ਪੂਜਾ ਬੇਕਰੀ ਤੇ। ਸੋ ਤੁਹਾਨੂੰ ਵੀ ਦਿਖਾਉਣੇ ਆ। ਸੋ ਆਪਾਂ ਹੋ ਜਾਈਏ ਹੁਣ ਰੈਡੀ। ਅੱਜ ਹੇਅਰ ਥੋੜੇ ਜਿਹੇ ਆਪਾਂ ਸੈੱਟ ਕਰ ਲਏ ਆ ਨਾ, ਵੈਸੇ ਤਾਂ ਗਿੱਲੇ ਆ, ਇਦਾਂ ਹੀ ਜਾਵਾਂਗੇ ਇਹਨਾਂ ਨੂੰ ਲੈ ਕੇ ਆਪਾਂ ਬਾਹਰ। ਗਿੱਲੇ ਹੈਗੇ, ਆਪਣੇ ਆਪ ਸੁੱਕ ਜਾਣਗੇ ਹਨਾ। ਡਰਾਇਰ ਲਾ ਤਾਂ ਲਈਏ ਪਰ ਲਾਉਣੀ ਇਦਾਂ ਹੀ ਠੰਡੀ ਹਵਾ ਆਉਂਦੀ ਹੈ ਗਿੱਲੇ ਵਾਲਾਂ 'ਚ। ਇੱਦਾਂ ਹੀ ਆਪਾਂ ਵਾਲ ਖੁੱਲੇ ਲੈ ਕੇ ਚੱਲਦੇ ਹਾਂ ਹਨਾ। ਤੇ ਆਪਾਂ ਉਹੀ ਲਗਾ ਲੈਂਦੇ ਆ ਲਿਪਸਟਿਕ, ਕਿਉਂਕਿ ਗਰਮੀ ਬਹੁਤ ਜ਼ਿਆਦੀ ਹੈ। No makeup, only lipstick. Light ਗਈ ਚਲੀ?
ਹਾਂਜੀ, ਲਾਈਟ।
ਹਾਂ।
ਮੈਨੂੰ ਮੇਰਾ makeup.
I am ready. Friends, ਆਪਾਂ ਹੋ ਗਏ ਸੀ ਰੈਡੀ, ਓਨਲੀ ਲਿਪਸਟਿਕ ਲਾਈ ਐਂਡ ਹੇਅਰ ਜੇ ਸੈੱਟ ਕਰੇ ਕਿਉਂਕਿ ਗਿੱਲੇ ਹੈਗੇ ਆ। ਸੋ ਆਪਾਂ ਇੱਦਾਂ ਹੀ ਜਾਵਾਂਗੇ, ਠੀਕ ਹੈ ਜੀ। ਆਪਾਂ ਹੋ ਗਏ ਰੈਡੀ, ਲਾਈਟ ਵੀ ਹੈ ਨਹੀਂ ਕਿਉਂਕਿ ਬਾਹਰ ਨਾ ਹਨੇਰੀ ਆ ਰਹੀ ਹੈ ਥੋੜੀ ਜਿਹੀ। ਤੇ ਬਾਕੀ ਹੁਣ ਚੱਲਦੇ ਹਾਂ ਆਪਾਂ ਇੱਦਾਂ ਹੀ। ਸੋ ਦਿਖਾਉਣੇ ਆ ਆਪਾਂ ਤੁਹਾਨੂੰ। ਸੋ ਬਣੇ ਰਹੋ ਵਲੌਗ ਦੇ ਨਾਲ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਐਂਡ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਤੁਸੀਂ ਕਰਦੇ ਹੀ ਨਹੀਂ ਸਬਸਕ੍ਰਾਈਬ, ਪਤਾ ਨਹੀਂ ਕੀ ਗੱਲ ਹੈ ਤੁਹਾਨੂੰ। ਤੇ ਆਪਣੇ ਵਲੌਗ ਨੂੰ ਪੂਰਾ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ ਵਲੌਗ ਨੂੰ ਬਿਲਕੁਲ ਵੀ। ਦੇਖੋ ਇਧਰ, ਰੈਡੀ? ਮੇਕਅਪ ਕਰ ਲਿਆ?
ਮੇਕਅਪ ਨਹੀਂ।
ਅੱਜ ਆਪਾਂ ਸਿੰਪਲ ਲੁੱਕ ਰੱਖੀ ਜਾਓ, ਕੁਛ ਨਹੀਂ ਕਰਿਆ, ਓਨਲੀ ਲਿਪਸਟਿਕ। ਸੋ ਤੁਸੀਂ ਵੀ ਦੱਸੋ ਕਿੱਦਾਂ ਲੱਗੀ ਲੁੱਕ, ਨਾ? ਮੈਂ ਨਾ ਮਤਲਬ ਇੰਸਟਾਗ੍ਰਾਮ ਤੇ ਰੀਲਸ ਪਾਈਆਂ ਸੀਗੀਆਂ ਮਤਲਬ ਜੀਨ ਟੌਪ 'ਚ, ਤੇ ਉੱਥੇ ਬਹੁਤ ਜ਼ਿਆਦਾ ਕਮੈਂਟ ਆਏ ਆ ਵੀ ਮਤਲਬ ਤੁਸੀਂ ਸੂਟ 'ਚ ਸੋਹਣੇ ਲੱਗਦੇ ਹੋ, ਜੀਨ ਤੁਹਾਡੇ ਸੋਹਣੀ ਨਹੀਂ ਲੱਗਦੀ, ਹੈ ਨਾ। ਤੇ ਜੇਕਰ ਮੈਂ ਸੂਟ ਵਿੱਚ ਵੀਡੀਓਜ਼ ਪਾਈ ਸੀ ਤਾਂ ਮੈਨੂੰ ਮਤਲਬ ਕਮੈਂਟ ਆਉਂਦੇ ਸੀ ਵੀ ਦੀਦੀ ਤੁਸੀਂ ਮਤਲਬ ਜੀਨ 'ਚ ਵੀ ਵੀਡੀਓਜ਼ ਪਾਇਆ ਕਰੋ। ਜੇ ਆਪਾਂ ਜੀਨ 'ਚ ਵੀ ਪਾਤੀ ਤਾਂ ਵੀਡੀਓਜ਼, ਤੇ ਹੁਣ ਇੱਦਾਂ ਥੋੜ੍ਹੀ ਆ ਵੀ ਆਪਾਂ ਸੂਟ ਪਾਉਣੇ ਛੱਡ ਦਾਂਗੇ, ਹੈ ਨਾ? ਸੂਟ ਵੀ ਪਾਉਂਦੇ ਹਾਂ ਆਪਾਂ। ਸੋ ਜੀਨ ਵੀ ਪਾ ਲਈ, ਸੋ ਸ਼ੌਂਕ ਸੀਗਾ ਆਪਾਂ ਪਾਉਂਦੇ ਹਾਂ, ਜੀਨ ਵੀ ਪਾਉਂਦੇ ਹਾਂ ਆਪਾਂ ਐਂਡ ਸੂਟ ਵੀ ਪਾਉਂਦੇ ਹਾਂ। ਵੈਸੇ ਮੈਨੂੰ ਜ਼ਿਆਦਾ ਸੂਟ ਹੀ ਪਸੰਦ ਆ, ਹੈ ਨਾ, ਤੇ ਮੈਂ ਸੂਟ ਹੀ ਜ਼ਿਆਦਾ ਪਾਉਂਦੀ ਹੁੰਦੀ ਹਾਂ। ਮੈਨੂੰ ਪਸੰਦ ਵੀ ਜ਼ਿਆਦਾ ਸੂਟ ਹੀ ਆ ਤੇ ਸੋਹਣੇ ਵੀ ਮੈਨੂੰ ਜ਼ਿਆਦਾ ਸੂਟ ਹੀ ਲੱਗਦੇ ਆ, ਕਿਉਂਕਿ ਸੂਟ ਵਿੱਚ ਨਾ ਕੰਫਰਟੇਬਲ ਹੁੰਦਾ ਬੰਦਾ, ਜਿੱਥੇ ਮਰਜ਼ੀ ਜਾ ਆ ਸਕਦਾ, ਹਨਾ। ਜੀਨਸ ਵਿੱਚ ਇੱਦਾਂ ਹੁੰਦਾ ਆ, ਕੰਫਰਟੇਬਲ ਜਿਹਾ ਨਹੀਂ ਲੱਗਦਾ ਮੈਨੂੰ ਤਾਂ ਖਾਸ ਤੌਰ 'ਤੇ। ਬਾਕੀ ਸਭ ਦੀ ਅਲੱਗ-ਅਲੱਗ ਚੁਆਇਸ ਆ, ਬਟ ਮੈਨੂੰ ਜ਼ਿਆਦਾ ਸੂਟ ਹੀ ਪਸੰਦ ਆ। ਠੀਕ ਹੈ ਜੀ, ਸੋ ਵਲੌਗ ਸਾਰੇ ਦੇਖਿਆ ਕਰੋ ਆਪਣੇ ਪੂਰੇ, ਤੇ ਆਪਾਂ ਨੂੰ ਤੁਸੀਂ YouTube ਤੇ ਵੀ ਫੁੱਲ ਸਪੋਰਟ ਕਰੋ ਜਿਵੇਂ ਆਪਾਂ ਨੂੰ Instagram ਤੇ ਕਰੀਏ, ਹਨਾ। ਸੋ ਹੁਣ ਆਪਾਂ ਚੱਲਦੇ ਹਾਂ ਬਾਹਰ, ਦੇਖਦੇ ਹਾਂ। ਫਰੈਂਡਸ, ਆਪਾਂ ਘਰੋਂ ਚੱਲ ਪਏ ਸੀਗੇ ਤੇ ਬਾਹਰ ਟ੍ਰੈਫਿਕ ਐਂਡ ਗਰਮੀ ਬਹੁਤ ਜ਼ਿਆਦਾ ਆ। ਦੇਖੋ ਟ੍ਰੈਫਿਕ ਅੱਛਾ ਤੇ ਬੈਰੀਕੇਡ ਲੱਗੇ ਹੋਏ ਆ ਨਾ। ਇਹ ਮਾਹੌਲ। ਫਰੈਂਡਸ, ਅਸੀਂ ਪਹੁੰਚਣ ਵਾਲੇ ਆ ਪੂਜਾ ਬੇਕਰੀ। ਪੂਜਾ ਬੇਕਰੀ ਤੇ।
ਸ਼ਨੀਵਾਰ ਅੱਜ।
ਇਕੱਠ ਹੈਗਾ। ਫਾਈਨਲੀ ਅਸੀਂ ਆ ਗਏ ਅਸੀਂ।
ਸ਼ਾਮੀਂ ਲਾਣਾ ਫਿਰ ਅਗਲੀ ਸ਼ਾਮ ਜੀ ਲਾਣਾ।
ਅਗਲੀ ਸ਼ਾਮ। ਫਾਈਨਲੀ ਅਸੀਂ ਆ ਗਏ ਪੂਜਾ ਬੇਕਰੀ ਤੇ। ਫਰੈਂਡਸ, ਅਸੀਂ ਜਿਹੜੀਆਂ ਆ ਪੈਟੀਆਂ ਉਹ ਲੈ ਆਏ ਸੀਗੇ ਤੇ ਹੁਣ ਆਪਾਂ ਘਰੇ ਜਾ ਕੇ ਖਾਵਾਂਗੇ। ਹੈ ਨਹੀਂ ਪੂਜਾ ਬੇਕਰੀ ਤੇ ਇਕੱਠ। ਇੱਕ ਅੱਜ ਸੈਟਰਡੇ ਆ ਤੇ ਐਂਡ ਗਰਮੀ ਕਰਕੇ ਨਹੀਂ ਆਉਣਾ, ਹਨਾ। ਬਾਕੀ ਹੁਣ ਅਸੀਂ ਚੱਲੇ ਆ ਵਾਪਸ ਘਰੇ, ਘਰੇ ਜਾ ਕੇ ਖਾਵਾਂਗੇ। ਹੁਣ ਐਵੇਂ ਹੋਇਆ ਪੈਣਾ ਜਲਦੀ ਜਲਦੀ ਘਰੇ ਪਹੁੰਚ ਜਾਈਏ, ਟ੍ਰੈਫਿਕ ਹੀ ਬਹੁਤ ਜ਼ਿਆਦੇ ਆ, ਟ੍ਰੈਫਿਕ ਬਾਹਰ ਬਹੁਤ ਜ਼ਿਆਦੇ ਆ। ਫਰੈਂਡਸ, ਆਪਾਂ ਇੱਥੋਂ ਲੰਘ ਰਹੇ ਸੀ ਤਾਂ ਕਿਹਨਾਂ ਦਾ ਘਰ ਹੈ? Babbu MAAN.
ਮਾਨ ਕੀ ਭੂਆ।
Babbu MAAN ਦੀ ਭੂਆ ਦਾ ਘਰ ਹੈ, ਦੇਖੋ।
ਅਮਨਦੀਪ ਸਿੰਘ ਮਾਨ।
ਅਮਨਦੀਪ ਸਿੰਘ ਮਾਨ, ਸਿੰਘ ਕਿ ਕੌਰ ਹੈ? ਕੌਰ, ਅਮਨਦੀਪ ਕੌਰ ਮਾਨ ਹੈ, ਉਹਨਾਂ ਦਾ ਘਰ ਹੈ Babbu MAAN ਦੀ ਭੂਆ ਦਾ। ਸੋ ਆਪਾਂ ਹੁਣ ਆ ਗਏ ਇੱਥੋਂ, ਚੱਲੇ ਹਾਂ ਆਪਾਂ। ਵਲੌਗ ਵਧੀਆ ਲੱਗਿਆ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਐਂਡ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Bye bye.